ਸੋ ਇਹਨਾਂ 75 ਵਰ੍ਹਿਆਂ ਦੇ ਵਿੱਚ ਤੁਹਾਡੇ ਲਈ ਸਭ ਤੋਂ ਯਾਦਗਾਰੀ ਲਮਹਾ ਕਿਹੜਾ ਆ, ਪਲ ਕਿਹੜਾ ਆ?
ਹਾਂ, ਗੱਲ 68, 69 ਦੀ ਹੋਣੀ ਹੈ।
ਅੱਛਾ ਜੀ।
ਜਿਹਦੀ ਮੈਂ ਕੁੜੀ ਦੀ ਗੱਲ ਕੀਤੀ, ਜੀਤ ਦੀ। ਬਲਵੰਤ ਸਿੰਘ ਰਾਮੂਵਾਲੀਆ ਸਿੱਖ ਸਟੂਡੈਂਟਸ ਫੈਡਰੇਸ਼ਨ ਦਾ ਪੰਜਾਬ ਦਾ ਪ੍ਰਧਾਨ ਹੁੰਦਾ ਸੀ।
ਅੱਛਾ ਜੀ।
ਉਹ ਇਹਨਾਂ ਦੇ ਘਰੇ ਆਇਆ ਸੀ ਤੇ ਜੀਤ ਨਾਂ ਉਹਦਾ ਗਿਆਨ ਅਸਲ 'ਚ।
ਅੱਛਾ ਜੀ, ਠੀਕ ਹੈ।
ਜੀਤ ਮੇਰਾ ਦਿੱਤਾ ਹੈ ਨਾਂ।
ਠੀਕ ਹੈ।
ਗਿਆਨਜੀਤ ਰੱਖ ਕੇ। ਉਹ ਇਹਨਾਂ ਦੇ ਘਰੇ ਆਇਆ ਹੋਇਆ ਸੀਗਾ ਤੇ ਜੀਤ ਨੇ ਮੈਨੂੰ ਪੁੱਛਿਆ ਵੀ ਬਾਈ, ਐਂ ਕਰਕੇ ਜੇ ਸਿੱਖ ਸਟੂਡੈਂਟ ਫੈਡਰੇਸ਼ਨ ਦੀ ਮੈਨੂੰ ਪ੍ਰਧਾਨ ਬਣਾਉਂਦੇ ਆ ਤੇ ਮੈਂ ਬਣ ਜਾਂ? ਮੈਂ ਕਿਹਾ ਵੀ ਮੈਂ ਅਵੋਇਡ ਕਰਦਾ,
ਨਹੀਂ।
ਇਸ ਪਾਸੇ ਨਹੀਂ ਪੈਣਾ। ਨੈਕਸਟ ਡੇ ਉਹਨੇ ਚਾਰ ਪੰਜ ਸਹੇਲੀਆਂ ਆਈਆਂ ਤੇ ਘਰੇ ਮੈਨੂੰ ਵੀ ਬੁਲਾਇਆ, ਗੱਲਾਂ ਬਾਤਾਂ ਕਰਾਂਗੇ। ਘਰੇ ਬੁਲਾਇਆ ਤਾਂ ਕਹਿੰਦੀ, ਬਾਈ ਭੁੱਖ ਲੱਗੀ ਹੋਣੀ ਤੁਹਾਨੂੰ, ਕੁੜੀਆਂ ਸਾਰੀਆਂ ਬੈਠੀਆਂ ਕੋਲੇ, ਤੇ ਉਹ ਪਰੌਂਠਾ ਤੇ ਇੱਕ ਦੇਸੀ ਘਿਓ ਪਰੌਂਠੇ ਦੇ ਉੱਤੇ ਪਾ ਕੇ ਤੇ ਥਾਲੀ 'ਚ ਪਾ ਕੇ ਲਿਆਏ। ਥਾਲੀ 'ਚ ਪਾ ਕੇ ਤੇ ਮੈਂ ਥਾਲੀ ਫੜੀ ਹੈ, ਮੈਂ ਬੁਰਕੀ ਤੋੜਨ ਲੱਗਦਾ ਤੇ ਉਹ ਮੇਰਾ ਸਿਰ ਆਪਣੇ ਹੱਥਾਂ 'ਚ ਲੈ ਕੇ ਮੇਰਾ ਮੱਥਾ ਚੁੰਮ ਲੈਂਦੀ ਹੈ।
ਅੱਛਾ ਜੀ।
ਮੈਂ ਸਮਝਦਾ ਵੀ ਉਹ ਪਲ ਜਿਹੜਾ ਮੇਰੇ ਵਾਸਤੇ ਸੀ ਨਾ, ਮੈਨੂੰ ਅੱਜ ਵੀ ਮਹਿਸੂਸ ਹੁੰਦਾ ਵੀ ਮੇਰੇ ਜਿਹੜੇ ਮੱਥੇ 'ਤੇ ਜਿਹੜੇ ਮੇਰੇ ਹੋਂਠਾਂ ਦੇ ਨਿਸ਼ਾਨ ਹੈ, ਉਹ ਉਹਦੇ ਹੈ। ਔਰ ਮਾਂ ਦਾ, ਭੈਣ ਦਾ, ਦੋਸਤ ਦਾ ਜੋ ਕੁਛ ਉਸ ਮੌਕੇ ਉਸ ਪਲ ਮਿਲਿਆ, ਉਹ ਮੈਂ ਨਹੀਂ ਭੁਲਾ ਸਕਦਾ ਸਾਰੀ ਜ਼ਿੰਦਗੀ। ਸਭ ਤੋਂ ਬਿਹਤਰ ਪਲ ਮੇਰੇ ਲਈ ਜਿਉਣ ਦਾ ਉਹ ਸੀ। ਸਭ ਤੋਂ ਬਿਹਤਰ ਪਲ ਜਿਹਨੇ ਮੈਨੂੰ ਸੰਤੁਸ਼ਟੀ ਦਿੱਤੀ ਹੈ, ਜਿਹਨੇ ਮੈਨੂੰ ਸੈਟਿਸਫੈਕਸ਼ਨ ਦਿੱਤੀ ਹੈ ਜਾਂ ਜਿਹਨੇ ਮੈਨੂੰ ਇੰਨਾ ਸਬਰ ਸੰਤੋਖ ਦਿੱਤਾ ਹੈ, ਉਹ ਸੀ। ਮੈਨੂੰ ਉਹ ਤੋਂ ਬਾਅਦ ਮੈਨੂੰ ਕੋਈ ਮੇਰੀ ਹੋ ਰਹੀ ਹੀ ਨਹੀਂ। ਉਹ ਪਲ ਮਤਲਬ ਨਹੀਂ ਭੁੱਲ ਸਕਦਾ। ਇੰਨਾ ਮੈਂ ਨਹੀਂ ਸਮਝਦਾ ਵੀ ਇੰਨਾ ਕਿਸੇ ਨੂੰ ਮਿਲਿਆ ਹੋਊਗਾ। ਇਸ ਤੋਂ ਅੱਗੇ ਮਤਲਬ ਹੱਦ ਹੀ ਨਹੀਂ ਕੋਈ। ਜੋ ਉਹ ਮਾਹੌਲ ਦੀ ਜਿਹੜੀ ਸੀ, ਉਸ ਤੋਂ ਅੱਗੇ ਕੋਈ ਹੈ ਨਹੀਂ ਕੁਛ।
ਬਿਲਕੁਲ। ਮੈਨੂੰ ਲੱਗਿਆ ਸੀਗਾ ਕਿ ਜ਼ਿੰਦਗੀ ਦੇ ਖਾਸ ਪਲ ਜਾਂ ਤਾਂ ਬੰਦੇ ਦਾ ਆਪਣਾ ਜਨਮ, ਉਸ ਤੋਂ ਗਾਹਾਂ ਉਹਦੇ ਆਪਣੇ ਬੱਚਿਆਂ ਦਾ ਜਨਮ, ਪਰ ਜੋ ਤੁਸੀਂ ਜਿਸ ਪਲ ਦੀ ਜ਼ਿਕਰ ਕੀਤਾ ਹੈ ਹੁਣ ਇਸ ਵੇਲੇ, ਤਾਂ ਉਹ ਬੇਹੱਦ ਖੂਬਸੂਰਤ ਸੀ।
ਨਹੀਂ, ਹੈ ਹੀ ਨਹੀਂ। ਉਹਨੇ ਮੇਰੀ ਲਾਈਫ ਨੂੰ ਬਦਲਤਾ। ਮੇਰੇ 'ਚ ਸੈਂਟੀਮੈਂਟਸ, ਮੇਰੇ ਜਜ਼ਬਾਤ, ਮੇਰੇ 'ਚ ਹੱਸਣਾ, ਮੇਰੇ 'ਚ ਖੇਡਣਾ, ਮੇਰੇ 'ਚ ਮੇਰੇ ਚਾਅ, ਮੇਰਾ ਜ਼ਿੰਦਗੀ ਦਾ ਜਿਹੜਾ ਉਹ ਸਾਰਾ ਉਸ ਗੱਲ ਨਾਲ ਜੁੜਿਆ। ਉਹ ਸਾਰਾ ਕੁਛ ਮੈਨੂੰ ਉਹਨਾਂ ਪਲਾਂ ਨੇ ਦਿੱਤਾ।
ਇਸ ਤੋਂ ਬਾਅਦ ਨਹੀਂ ਹੈਗਾ ਕੁਛ।
ਹੂੰ ਹੂੰ
ਮਤਲਬ ਮੈਂ ਸਮਝਦਾ ਵੀ ਉਹ ਇਹਦੋਂ ਅੱਗੇ ਕੁਝ ਗੱਲ ਕਰਨ ਦੀ ਵੀ ਲੋੜ ਨਹੀਂ ਹੈਗੀ।
ਹੂੰ, ਬਿਲਕੁਲ, ਇਹ ਤਾਂ ਅਹਿਸਾਸ ਆ ਜਿਹਨੂੰ ਸਿਰਫ ਮਹਿਸੂਸ ਕੀਤਾ ਜਾ ਸਕਦਾ।
ਹਾਂ, ਇਸ ਤੋਂ ਅੱਗੇ ਨਹੀਂ ਕੀਤਾ ਜਾ ਸਕਦਾ ਕੁਛ। ਉਹ ਮੈਨੂੰ ਅੱਜ ਵੀ ਮਤਲਬ ਐਂ ਲੱਗਦਾ। ਅੱਜ ਸਾਨੂੰ ਇਹ ਗੱਲ 50 ਸਾਲਾਂ ਦੀ ਹੈ, 50 ਤੋਂ ਜ਼ਿਆਦਾ ਦੀ ਹੋਣੀ ਹੈ, 52 53 ਸਾਲ ਹੋ ਗਏ।
ਜੀ।
ਅੱਜ ਵੀ ਸਾਨੂੰ ਐਂ ਲੱਗਦਾ ਵੀ ਅਸੀਂ ਇੱਕੋ ਪਰਿਵਾਰ ਦੇ ਹਾਂ।
ਅੱਛਾ ਜੀ।
ਉਹ ਕਹੀ ਜਾਂਦੀ ਹੈ, ਉਹਦੀ ਪੋਸਟ ਤੁਸੀਂ ਪੜ੍ਹੋਗੇ ਤਾਂ ਤੁਹਾਨੂੰ ਪਤਾ ਲੱਗੂਗਾ।
ਅੱਛਾ ਜੀ।
ਮੇਰੀ ਪੋਸਟ ਦੇ ਅਗੇਂਸਟ ਉਹਨੇ ਪੋਸਟ ਦਿੱਤੀ ਹੈ।
ਅੱਛਾ ਜੀ।
ਹਾਂ, ਕੋਈ ਸਾਨੂੰ ਮਤਲਬ ਐ ਮਹਿਸੂਸ ਹੀ ਨਹੀਂ ਹੋਇਆ ਅਸੀਂ ਦੋ ਮਾਵਾਂ ਦੇ ਹਾਂ।
ਹੂੰ ਹੂੰ
ਕਹਿੰਦੀ ਮੈਨੂੰ ਕਦੇ ਵੀ ਮਹਿਸੂਸ ਨਹੀਂ ਹੋਇਆ ਵੀ ਅਸੀਂ ਦੋ ਮਾਵਾਂ ਦੇ।
ਬਿਲਕੁਲ।
ਤੇ ਪਰ ਜਦੋਂ ਇੰਨਾ ਕੁਝ ਮਿਲ ਜੇ ਬੰਦੇ ਨੂੰ, ਫਿਰ ਜ਼ਿੰਦਗੀ 'ਚ ਰਹਿ ਕੀ ਜਾਂਦਾ? ਪ੍ਰਾਪਤੀ ਤਾਂ ਇਹ, ਖਾਣੇ ਵੀ ਅਸੀਂ ਉਹ ਪੀਂਦੇ ਵੀ ਉਹ, ਇਹ ਤੋਂ ਵੱਧ ਕੀ ਕਰ ਲਾਂਗੇ ਅਸੀਂ? ਪਹਿਨਦੇ ਆ, ਪਚਰਦੇ ਆ, ਸੁਸਾਇਟੀ 'ਚ ਸਾਰਾ ਮਾਣ ਆ, ਸਨਮਾਨ ਆ, ਹਰ ਚੀਜ਼ ਹੈਗੀ ਹੈ।
ਜੀ।
ਇਸ ਤੋਂ ਵੱਧ ਫਿਰ ਕੀ ਕਰਾਂਗੇ ਅਸੀਂ?
ਹੂੰ, ਬਿਲਕੁਲ।
ਇਸ ਤੋਂ ਵੱਧ ਨਹੀਂ ਕਰ ਸਕਦੇ। ਫਿਰ ਤਾਂ ਵਿਕਾਰ ਹੈ, ਜੇ ਅਸੀਂ ਵੱਧ ਖਾ ਲਿਆ, ਪੀ ਲਿਆ, ਸਾਰਾ ਕੁਝ ਕਰ ਲਿਆ, ਫਿਰ ਤਾਂ ਵਿਕਾਰ ਹੈ ਸਾਡੇ ਲਈ।
ਹੂੰ ਹੂੰ
ਇਸ ਕਰਕੇ ਜਿਹੜੇ 75 ਵਰੇ ਹੈ, ਉਹ ਮੈਨੂੰ ਮਤਲਬ ਨਹੀਂ ਲੱਗਿਆ ਪਤਾ।